ਉਹਦੇ ਵਿੱਚ
ਇੱਕ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਇਸ ਸਰਕਲ ਜਿਹੜਾ ਮਾਲ ਹੈਗਾ ਹੈ, ਇਹਦੇ ਵਿੱਚ ਬੰਬ ਫਿੱਟ ਕੀਤੇ ਨੇ ਤੇ ਜਿਹੜੇ ਬਲਾਸਟ ਕੀਤਾ ਜਾਊਗਾ।
ਸਰ, ਕਿਸ ਵੱਲੋਂ ਧਮਕੀ ਦਿੱਤੀ ਗਈ ਹੈ ਬੰਬ ਦੀ?
ਨਹੀਂ, ਹਜੇ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਾ? ਤੁਸੀਂ ਇਹਦਾ ਚੈੱਕ ਵਗੈਰਾ ਕੀਤੀ ਕੋਈ?
ਨਹੀਂ, ਹਜੇ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ, ਸਰਚ ਕਰ ਰਹੇ ਹਾਂ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ 'ਚ।
ਸਰ, ਕਿੰਨੀਆਂ ਟੀਮਾਂ ਆਈਆਂ ਤੇ ਚੈਕਿੰਗ ਇਸ ਟਾਈਮ?
ਇਹਦੇ ਵਿੱਚ ਸਾਰੀਆਂ ਟੀਮਾਂ ਇਨਵੋਲਵ ਨੇ। ਇਹਦੇ ਵਿੱਚ ਬੰਬ ਸਕੁਐਡ ਟੀਮ ਵੀ ਹੈ, ਐਂਟੀ ਸੈਬੋਟੇਜ ਟੀਮ ਹੈ ਔਰ ਸਾਰੀਆਂ ਟੀਮਾਂ ਹੀ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ, ਉਹ ਸਾਰੇ SHOs and DSPs ਇੱਥੇ ਆਏ ਨੇ।
ਸਰ, ਜਿਵੇਂ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅੱਜ ਦੇ ਦਿਨ ਇੱਥੇ ਮਾਲ ਵਗੈਰਾ 'ਚ, ਰੱਖੜੀਆਂ ਤਿਉਹਾਰ ਆ, ਉਸ ਨੂੰ ਦੇਖਦੇ ਹੋਏ ਕੋਈ ਇਦਾਂ ਦਾ?
ਕਿਸੇ ਨੇ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਅਸੀਂ ਕਿਸੇ ਨੂੰ ਬਿਲਕੁਲ ਵੀ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਵੀ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਹਾਂ। ਬੜਾ ਸੀਕ੍ਰੇਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ।
ਸਰ, ਇਸ ਦਾ ਕੋਈ ਪਤਾ ਲੱਗਿਆ ਵੀ ਕੌਣ ਹੈ ਸ਼ਖਸ ਉਹ ਤੇ?
ਇਹਨੂੰ ਵੈਰੀਫਾਈ ਕਰ ਰਹੇ ਹਾਂ ਹਜੇ।
ਉਹਦੇ ਵਿੱਚ
ਇੱਕ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਇਸ ਸਰਕਲ ਜਿਹੜਾ ਮਾਲ ਹੈਗਾ ਹੈ, ਇਹਦੇ ਵਿੱਚ ਬੰਬ ਫਿੱਟ ਕੀਤੇ ਨੇ ਤੇ ਜਿਹੜੇ ਬਲਾਸਟ ਕੀਤਾ ਜਾਊਗਾ।
ਸਰ, ਕਿਸ ਵੱਲੋਂ ਧਮਕੀ ਦਿੱਤੀ ਗਈ ਹੈ ਬੰਬ ਦੀ?
ਨਹੀਂ, ਹਜੇ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਾ? ਤੁਸੀਂ ਇਹਦਾ ਚੈੱਕ ਵਗੈਰਾ ਕੀਤੀ ਕੋਈ?
ਨਹੀਂ, ਹਜੇ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ, ਸਰਚ ਕਰ ਰਹੇ ਹਾਂ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ 'ਚ।
ਸਰ, ਕਿੰਨੀਆਂ ਟੀਮਾਂ ਆਈਆਂ ਤੇ ਚੈਕਿੰਗ ਇਸ ਟਾਈਮ?
ਇਹਦੇ ਵਿੱਚ ਸਾਰੀਆਂ ਟੀਮਾਂ ਇਨਵੋਲਵ ਨੇ। ਇਹਦੇ ਵਿੱਚ ਬੰਬ ਸਕੁਐਡ ਟੀਮ ਵੀ ਹੈ, ਐਂਟੀ ਸੈਬੋਟੇਜ ਟੀਮ ਹੈ ਔਰ ਸਾਰੀਆਂ ਟੀਮਾਂ ਹੀ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ, ਉਹ ਸਾਰੇ SHOs and DSPs ਇੱਥੇ ਆਏ ਨੇ।
ਸਰ, ਜਿਵੇਂ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅੱਜ ਦੇ ਦਿਨ ਇੱਥੇ ਮਾਲ ਵਗੈਰਾ 'ਚ, ਰੱਖੜੀਆਂ ਤਿਉਹਾਰ ਆ, ਉਸ ਨੂੰ ਦੇਖਦੇ ਹੋਏ ਕੋਈ ਇਦਾਂ ਦਾ?
ਕਿਸੇ ਨੇ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਅਸੀਂ ਕਿਸੇ ਨੂੰ ਬਿਲਕੁਲ ਵੀ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਵੀ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਹਾਂ। ਬੜਾ ਸੀਕ੍ਰੇਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ।
ਸਰ, ਇਸ ਦਾ ਕੋਈ ਪਤਾ ਲੱਗਿਆ ਵੀ ਕੌਣ ਹੈ ਸ਼ਖਸ ਉਹ ਤੇ?
ਇਹਨੂੰ ਵੈਰੀਫਾਈ ਕਰ ਰਹੇ ਹਾਂ ਹਜੇ।
ਉਹਦੇ ਵਿੱਚ
ਇੱਕ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਇਸ ਸਰਕਲ ਜਿਹੜਾ ਮਾਲ ਹੈਗਾ ਹੈ, ਇਹਦੇ ਵਿੱਚ ਬੰਬ ਫਿੱਟ ਕੀਤੇ ਨੇ ਤੇ ਜਿਹੜੇ ਬਲਾਸਟ ਕੀਤਾ ਜਾਊਗਾ।
ਸਰ, ਕਿਸ ਵੱਲੋਂ ਧਮਕੀ ਦਿੱਤੀ ਗਈ ਹੈ ਬੰਬ ਦੀ?
ਨਹੀਂ, ਹਜੇ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਾ? ਤੁਸੀਂ ਇਹਦਾ ਚੈੱਕ ਵਗੈਰਾ ਕੀਤੀ ਕੋਈ?
ਨਹੀਂ, ਹਜੇ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ, ਸਰਚ ਕਰ ਰਹੇ ਹਾਂ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ 'ਚ।
ਸਰ, ਕਿੰਨੀਆਂ ਟੀਮਾਂ ਆਈਆਂ ਤੇ ਚੈਕਿੰਗ ਇਸ ਟਾਈਮ?
ਇਹਦੇ ਵਿੱਚ ਸਾਰੀਆਂ ਟੀਮਾਂ ਇਨਵੋਲਵ ਨੇ। ਇਹਦੇ ਵਿੱਚ ਬੰਬ ਸਕੁਐਡ ਟੀਮ ਵੀ ਹੈ, ਐਂਟੀ ਸੈਬੋਟੇਜ ਟੀਮ ਹੈ ਔਰ ਸਾਰੀਆਂ ਟੀਮਾਂ ਹੀ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ, ਉਹ ਸਾਰੇ SHOs and DSPs ਇੱਥੇ ਆਏ ਨੇ।
ਸਰ, ਜਿਵੇਂ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅੱਜ ਦੇ ਦਿਨ ਇੱਥੇ ਮਾਲ ਵਗੈਰਾ 'ਚ, ਰੱਖੜੀਆਂ ਤਿਉਹਾਰ ਆ, ਉਸ ਨੂੰ ਦੇਖਦੇ ਹੋਏ ਕੋਈ ਇਦਾਂ ਦਾ
ਕਿਸੇ ਨੇ ਸ਼ਰਾਰਤ ਨਹੀਂ ਕੋਈ?
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਅਸੀਂ ਕਿਸੇ ਨੂੰ ਬਿਲਕੁਲ ਵੀ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਵੀ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਹਾਂ। ਬੜਾ ਸੀਕਰੇਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ।
ਸਰ, ਇਸ ਦਾ ਕੋਈ ਪਤਾ ਲੱਗਿਆ ਵੀ ਕੌਣ ਹੈ ਸ਼ਖਸ ਉਹ ਤੇ?
ਇਹਨੂੰ ਵੈਰੀਫਾਈ ਕਰ ਰਹੇ ਹਾਂ ਹਜੇ। ਵੈਰੀਫਾਈ।